ਤਕਰੀਬਨ ਅੱਜ 10 ਮਹੀਨੇ ਹੋ ਗਏ ਲੁਧਿਆਣਾ ਦੀ ਜਨਤਾ ਨੇ ਬੜਾ ਵੱਡਾ ਧੋਖਾ ਖਾਧਾ ਹੈ ਜਿਹੜਾ ਗਿੱਦੜ ਬਾਹੇ ਤੋਂ ਨਕਾਰਿਆ ਹੋਇਆ ਰਾਜਾ ਵੜਿੰਗ ਲੁਧਿਆਣਾ ਲੋਕ ਸਭਾ ਦੀ ਚੋਣ ਲੜੀ ਤੇ ਇਹਨੂੰ ਬੜੀ ਵੱਡੀ ਬਹੁਮਤ ਦੇ ਨਾਲ ਲੁਧਿਆਣਾ ਦੇ ਲੋਕਾਂ ਨੇ ਜਿਤਾ ਦਿੱਤਾ ਤੇ ਉਹ 10 ਮਹੀਨੇ ਹੋ ਗਏ ਇਹਨਾਂ ਨੂੰ ਜਿਤਾਏ ਹੋਏ ਤੇ 10 ਮਹੀਨਿਆਂ 'ਚ ਤਕਰੀਬਨ 10 ਵਾਰੀ ਵੀ ਲੁਧਿਆਣੇ ਆ ਕੇ ਨਹੀਂ ਵੜੇ ਤੇ ਮੈਂ ਪੁੱਛਣਾ ਚਾਹੁੰਨਾ ਰਾਜਾ ਵੜਿੰਗ ਸਾਹਿਬ ਨੂੰ ਕਿ ਤੁਹਾਡਾ ਦਫ਼ਤਰ ਕਿੱਥੇ ਹੈ ਤੁਹਾਡੀ ਰਹਾਇਸ਼ ਕਿੱਥੇ ਹੈ ਤੁਸੀਂ 10 ਮਹੀਨਿਆਂ ਚ ਕੋਈ ਕਿਦਾਂ ਦਾ ਕੰਮ ਕੀਤਾ ਹੋਵੇ ਜਿਹੜਾ ਜਨਤਾ ਦੇ ਹਿੱਤ ਲਈ ਹੋਵੇ ਤੁਸੀਂ 10 ਮਹੀਨਿਆਂ ਚ ਕੋਈ ਉਦਘਾਟਨ ਕੀਤਾ ਹੋਵੇ 10 ਮਹੀਨਿਆਂ ਚ ਕੋਈ ਤਰਨਾ ਲਾਇਆ ਹੋਵੇ ਤੁਸੀਂ 10 ਮਹੀਨਿਆਂ ਚ ਕੋਈ ਰਿਬਨ ਕਟਿਆ ਹੋਵੇ ਮੈਂ ਪੁੱਛਣਾ ਚਾਹੁੰਦਾ ਕਿਉਂ ਤੁਸੀਂ ਲੁਧਿਆਣਾ ਦੇ ਜਨਤਾ ਨੂੰ ਮੂਰਖ ਬਣਾਇਆ ਲੁਧਿਆਣਾ ਦੀ ਜਨਤਾ ਦਾ ਦਿਲ ਬਹੁਤ ਵੱਡਾ ਹੈ ਉਹਨਾਂ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ ਲੇਕਿਨ ਤੁਸੀਂ ਉਹਨਾਂ ਦਾ ਵਿਸ਼ਵਾਸ ਤੋੜਿਆ ਤੇ ਲੁਧਿਆਣਾ ਦੀ ਜਨਤਾ ਤੁਹਾਨੂੰ ਕਦੇ ਮਾਫ਼ ਨਹੀਂ ਕਰੇਗੀ ਇਸ ਕਰਕੇ ਅਸੀਂ ਗੁੰਮਸ਼ੁਦਗੀ ਦੇ ਪੋਸਟਰ ਲਗਾ ਰਹੇ ਹਾਂ ਮੈਂ ਤੁਹਾਨੂੰ ਆਪ ਪੁੱਛਣਾ ਚਾਹੁੰਦਾ ਪ੍ਰੈਸ ਦੇ ਵੀਰਾਂ ਨੂੰ ਕੀ ਅਗਰ ਤੁਹਾਨੂੰ ਲੁਧਿਆਣਾ ਦੇ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਜੀ ਦਾ ਪਤਾ ਮਿਲ ਜਾਵੇ ਤੇ ਸਾਨੂੰ ਵੀ ਦੱਸ ਦਿਓ ਜੀ ਕਿਉਂਕਿ ਸਾਨੂੰ ਵੀ ਲੋਕ ਪੁੱਛਦੇ ਨੇ ਕਿ ਲੁਧਿਆਣੇ ਦਾ ਐਮਪੀ ਕਿੱਥੇ ਰਹਿੰਦਾ ਲੁਧਿਆਣੇ ਦੇ ਐਮਪੀ ਦਾ ਦਫ਼ਤਰ ਕਿੱਥੇ ਹੈ ਅਸੀਂ ਕੰਮ ਕਰਾਉਣ ਵਾਸਤੇ ਕਿੰਨੂੰ ਕਹੀਏ ਮੈਂ ਸਭ ਤੋਂ ਵੱਧ ਹੈਰਾਨ ਔਰ ਪਰੇਸ਼ਾਨ ਉਦੋਂ ਹੋਇਆ ਪਿਛਲੇ ਦਿਨੀ ਜਿੱਦਾਂ ਤੁਹਾਨੂੰ ਸਭ ਨੂੰ ਪਤਾ ਹੈ ਲੁਧਿਆਣੇ ਦੇ ਵਿੱਚ ਉਪ ਚਨਾਬ ਹੋਣ ਵਾਲੇ ਆ ਤੇ ਜਿਹੜਾ ਸਾਡੇ ਲੁਧਿਆਣਾ ਵੈਸਟ ਤੋਂ ਕਾਂਗਰਸ ਦੇ ਉਮੀਦਵਾਰ ਭਾਰਤਪੁਸ਼ ਨਾਸ਼ੂ ਜੀ ਨੂੰ ਕਾਂਗਰਸ ਨੇ ਐਲਾਨਿਆ ਹੈ ਕਿ ਰਾ ਭਾਰਤ ਕਸ਼ ਰਾਸ਼ੂ ਜੀ ਨੇ ਇਹ ਗੱਲ ਕਹੀ ਕਿ ਰਾਜਾ ਵੜਿੰਗ ਜਿਹੜਾ ਹੈ ਬਹੁਤ ਹੀ ਵੱਡਾ ਡਰਾਮੇਬਾਜ਼ ਹੈ ਮੈਂ ਹੈਰਾਨ ਕਿ ਲੁਧਿਆਣਾ ਦਾ ਜਿਹੜਾ ਮੈਂਬਰ ਪਾਰਲੀਮੈਂਟ ਹੈ ਉਹਦੇ ਪ੍ਰਤੀ ਸਾਡੇ ਭਾਰਤ ਕਸ਼ ਰਾਸ਼ੂ ਜੀ ਜਿਹੜੇ ਸਾਡੇ ਲੁਧਿਆਣਾ ਦੇ ਵਸਨੀਕ ਨੇ ਚਾਹੇ ਸਾਡੀ ਪਾਰਟੀ ਅਲੱਗ ਹੈ ਮੈਂ ਭਾਰਤ ਜਨਤਾ ਪਾਰਟੀ ਨਾਲ ਸੰਬੰਧਤ ਹਾਂ ਲੇਕਿਨ ਉਹਨਾਂ ਨੇ ਕਾਂਗਰਸ ਦੇ ਜਿਹੜਾ ਵਰਕਿੰਗ ਪ੍ਰਧਾਨ ਹੈ ਸਟੇਟ ਦਾ ਉਹਨੇ ਬਿਆਨ ਦਿੱਤਾ ਕਿ ਉਹਨਾਂ ਦਾ ਜਿਹੜਾ ਕਾਂਗਰਸ ਦਾ ਪ੍ਰਧਾਨ ਹੈ ਉਹ ਬੜਾ ਵੱਡਾ ਡਰਾਮੇਬਾਜ਼ ਹੈ ਉਹ ਝੂਠ ਬੋਲਦਾ ਹੈ ਤੇ ਮੈਂ ਤੁਹਾਨੂੰ ਕੀ ਕਹਿਣਾ ਚਾਹੁੰਦਾ ਅਗਰ ਭਾਰਤ ਪੁਸ਼ ਰਾਸ਼ੂ ਵਰਗੇ ਲੀਡਰ ਉਹਨੂੰ ਝੂਠਾ ਉਹ ਡਰਾਮੇਬਾਜ਼ ਕਹਿ ਰਹੇ ਨੇ ਕਿ ਉਸ ਆਮ ਜਨਤਾ ਨੂੰ ਕੀ ਕਹੇ ਤੁਸੀਂ ਇਹ ਗੱਲ ਦੱਸੋ ਅਰੁਣ ਜੀ ਕਿ ਲੋ ਜਿਹੜਾ ਲੁਧਿਆਣੇ ਦੇ ਮੈਂਬਰ ਪਾਰਲੀਮੈਂਟ ਚੁਣਿਆ ਜਾਂਦਾ ਉਹਦੀ ਹਰ ਮਹੀਨੇ ਲੁਧਿਆਣੇ ਦੇ ਡੀਸੀ ਦੇ ਨਾਲ ਡਿਵੈਲਪਮੈਂਟ ਨੂੰ ਲੈ ਕੇ ਮੀਟਿੰਗ ਹੁੰਦੀ ਹੈ ਇੱਕ ਮੀਟਿੰਗ ਵੀ 10 ਮਹੀਨਿਆਂ ਚ ਉਹਨਾਂ ਨੇ ਕੀਤੀ ਇੱਕ ਸੰਗਤ ਦਰਸ਼ਨ ਲਾਇਆ ਇਹ ਤਾਂ ਅਲੋਪ ਹੋ ਗਏ ਨੇ ਇਹ ਆਮ ਜਨਤਾ ਦੇ ਪੋਸਟਰ ਲਾਏ ਤੇ ਬਸ ਥਾਣੇ ਕੰਪਲੀਟ ਨਹੀਂ ਨਹੀਂ ਮੈਂ ਪੋਸਟਰ ਮੈਂ মিডিਆ ਵਾਲੇ ਸਾਥੀਆਂ ਨੂੰ ਨਾ ਤੁਹਾਡੇ ਨਾਲ ਜਾ ਕੇ ਮੈਂ ਕੰਦਾ ਦੇ ਪੋਸਟਰ ਚ ਚਪਕਾਉਂਗਾ ਜਿਹੜੀ ਮੇਰੀ ਕਪਿਲ ਕਤਿਆਲ ਤੇ ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ ਐਫ ਆਈ ਆਰ ਦਰਜ ਕਰਾਣੀ ਹੈ ਮੁਕੱਦਮਾ ਦਰਜ ਕਰਾਣਾ ਮੇਰੇ ਤੇ ਕਰਾ ਸਕਦਾ ਕਿਉਂਕਿ ਮੈਂ ਨਾ ਕਦੀ ਪਰਚੇ ਪੁਰਚਿਆਂ ਤੋਂ ਡਰਨ ਵਾਲਾ ਨਹੀਂ ਮੈਂ ਸੱਚ ਦੀ ਆਵਾਜ਼ ਚੱਕਣ ਵਾਲਾ ਮੈਂ ਲੋਕਾਂ ਦੇ ਹਿੱਤਾਂ ਲਈ ਹਮੇਸ਼ਾ ਲੜਾਈ ਲੜਦਾ ਰਿਹਾ ਤੇ ਅੱਗੇ ਵੀ ਲੜਦਾ ਰਹੂੰਗਾ ਤੇ ਮੈਂ ਰਾਜਾ ਵੜਿੰਗ ਨੂੰ ਕਹਿਣਾ ਚਾਹੁੰਦਾ ਚਾਹੇ ਤੁਸੀਂ ਆਪੋਜੀਸ਼ਨ ਦੇ ਲੀਡਰ ਹੋ ਆਪੋਜੀਸ਼ਨ ਦੇ ਵਿੱਚ ਬੈਠੇ ਹੋ ਲੇਕਿਨ ਤੁਸੀਂ ਇੰਨਾ ਭਗਵੰਤ ਮਾਨ ਕੋ ਕਿਉਂ ਡਰਦੇ ਹੋ ਤੁਸੀਂ ਆਪਣੇ ਆਪਣੇ ਸਮੇਂ ਦੇ ਵਿੱਚ ਕਿਹੜੇ ਹੌਲੇ ਕੰਮ ਕਰ ਲਿੱਤੇ ਕਿ ਤੁਹਾਨੂੰ ਮੁੱਖ ਮੰਤਰੀ ਦਾ ਇੰਨਾ ਡਰ ਖੋਫ ਪੈ ਗਿਆ ਕਿ ਤੁਸੀਂ ਪੰਜਾਬ ਦੀ ਸਰਕਾਰ ਦੇ ਪ੍ਰਤੀ ਕੋਈ ਆਵਾਜ਼ ਨਹੀਂ ਚੱਕਦੇ ਕਿਹੜਾ ਡਰ ਕਿਹੜਾ ਡਰ ਅੰਕੀਤ ਜੀ ਇਹਨਾਂ ਨੂੰ ਪ੍ਰਧਾਨ ਮੰਤਰੀ ਨੂੰ ਤਕਰੀਬਨ 3 ਸਾਲ ਹੋ ਗਏ ਰਾਜਾ ਵੜਿੰਗ ਜੀ ਨੂੰ ਮੈਂਬਰ ਪਾਰਲੀਮੈਂਟ ਬਣੇ ਨੂੰ ਇੱਕ ਇੱਕ ਸਾਲ ਹੋਣ ਵਾਲਾ ਹੈ ਇਹਨਾਂ ਨੇ ਕਾਂਗਰਸ ਦੇ ਆਪੋਜੀਸ਼ਨ ਦੇ ਜਿਹੜੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ ਜੀ ਚਾਹੇ ਰਾਜਾ ਵੜਿੰਗ ਜੀ ਪ੍ਰਤਾਪ ਸਿੰਘ ਬਾਜਵਾ ਜੀ ਵੀ ਕਈ ਵਾਰ ਕਹਿੰਦੇ ਨੇ ਕਿ ਰਾਜਾ ਵੜਿੰਗ ਜੀ ਥਰ-ਥਰ ਕੰਬਦੇ ਨੇ ਪਕਵੰਤਾਂ माजी ਕਿਤੇ ਉਹਨਾਂ ਨੂੰ ਚੱਕ ਕੇ ਸਲਾਖਾਂ ਦੇ ਪਿੱਛੇ ਨਾ ਛੋੜ ਦੇਣ ਲੇਕਿਨ ਮੈਂ ਰਾਜਾ ਵੜਿੰਗ ਜੀ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਲੁਧਿਆਣੇ ਤੋਂ ਜਿੱਤੇ ਹੋ ਤੁਹਾਡੀ ਧਰਮ ਪਤਨੀ ਅਮ੍ਰਿਤਾ ਰਾਜਾ ਵੜਿੰਗ ਜੀ ਨੂੰ ਗਿੱਦੜਵਾਹੇ ਦੇ ਲੋਕਾਂ ਨੇ ਇਨਕਾਰ ਦਿੱਤਾ ਤੁਸੀਂ ਇਹੋ ਜੇ ਕੰਮ ਨਾ ਕਰੋ ਕਿ ਦੁਬਾਰਾ ਅਗਰ ਤੁਸੀਂ ਲੁਧਿਆਣੇ ਦੇ ਵਿੱਚ ਚੋਣਾਂ ਲੜੋ ਤੇ ਲੁਧਿਆਣੇ ਦੇ ਲੋਕ ਤੁਹਾਨੂੰ ਵੀ ਇਨਕਾਰ ਕੇ ਦੁਬਾਰਾ ਗਿੱਦੜਵਾਹੇ ਭੇਜ ਦੇਣ ਨਾ ਤੁਸੀਂ ਗਿੱਦੜਵਾਹੇ ਜੋ ਕੇ ਰਹੀਓ ਨਾ ਤੁਸੀਂ ਲੁਧਿਆਣੇ ਜੋ ਕੇ ਰਹੀਓ ਕਿਉਂਕਿ ਲੁਧਿਆਣੇ ਵਿੱਚ ਕੰਮ ਹੋਣੀ ਮੈਂ ਉਹ ਹੀ ਤੁਹਾਨੂੰ ਕਹਿਣਾ ਚਾਹੁੰਦਾ ਕਿ ਲੁਧਿਆਣੇ ਦੇ ਕੰਮ ਖੱਪ ਪਏ ਨੇ 10 ਮਹੀਨੇ ਹੋ ਗਏ ਆਮ ਜਨਤਾ ਤਰਾਹੀ ਮਮ ਤਰਾਹੀ ਮਮ ਹੋ ਰਹੀ ਹੈ ਜਿਹੜਾ ਰਾਜਾ ਵੜਿੰਗ ਜੀ ਤਕਰੀਬਨ 2 ਕਰੋੜ ਦੀ ਡਿਫੈਂਡਰ ਗੱਡੀ ਦੇ ਵਿੱਚ ਟੂ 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 ਕਰਦੇ ਘੁੰਮਦੇ ਜਾਂਦੇ ਨੇ ਉਹਨਾਂ ਨੂੰ ਗਰੀਬ ਬੰਦੇ ਦੀ ਪੀੜਾ ਕਿੱਥੇ ਦਿਖੇਗੀ ਕਿੱਥੇ ਆਮ ਜਨਤਾ ਦਾ ਦਰਦ ਦਿਖੇਗਾ ਜਿਹੜਾ ਬੰਦਾ 2 ਕਰੋੜ ਦੀ ਗੱਡੀ ਦੇ ਵਿੱਚ ਟੂ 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 ਕਰਦਾ ਘੁੰਮਦਾ ਜਾਂਦਾ ਉਹਨੇ ਅਜੇ ਤੱਕ 10 ਮਹੀਨੇ ਕਿਸੇ ਦਾ ਸਾਰ ਲਈ ਤੁਸੀਂ ਮੈਨੂੰ ਦੱਸ ਦਿਓ ਅਗਰ ਮੈਂ ਗਲਤ ਆ ਤੁਸੀਂ ਦੱਸੋ ਲੁਧਿਆਣੇ ਮ ਲਿਆ ਨੇ ਸਾਰੇ ਕੰਮ ਕਰਾ ਦਿੱਤੇ ਹੁਣ ਤਾਂ ਇਹ ਲੋਡ ਮੈਨੂੰ ਹੋ ਰਹੀ ਨਹੀਂ ਨਹੀਂ ਇਸ ਤਰ੍ਹਾਂ ਦੀ ਗੱਲ ਨਹੀਂ ਹੈ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ 10 ਮਹੀਨੇ ਪਹਿਲੇ ਇੱਧਰ ਦੇਖੇ 10 ਮਹੀਨੇ ਪਹਿਲੇ ਜਿਹੜਾ ਰਾਜਾ ਵੜਿੰਗ ਜੀ ਨੂੰ ਲੋਕਾਂ ਨੇ ਚੁਣਿਆ ਹਾਂਜੀ ਲੋਕਾਂ ਨੂੰ ਬੜੀਆਂ ਉਮੀਦਾਂ ਸੀ ਸ਼ਾਇਦ ਰਾਜਾ ਵੜਿੰਗ ਸਾਡਾ ਲੁਧਿਆਣਾ ਦਾ ਸੁਧਾਰ ਕਰ ਦੇਗਾ ਉਹਨਾਂ ਨੂੰ ਕੀ ਪਤਾ ਸੀ ਕਿ ਰਹਿੰਦਾ ਖੁੰਦਾ ਬੇੜਾਗਰ ਕਰਕੇ ਕਰਨ ਵਾਲਾ ਪਹਿਲੇ 3 ਸਾਲ ਆਪਣਾ ਮਾਨ ਸਰਕਾਰ ਨੇ ਬੇੜਾਗਰ ਕਰਤਾ ਪੰਜਾਬ ਦੇ ਵਿੱਚ ਹੁਣ ਰਹਿੰਦਾ ਖੁੰਦਾ ਹੈ ਰਾਜਾ ਵੜਿੰਗ ਜੀ ਨੇ ਕਰਤਾ ਮੈਂ ਗੁੰਮਛੂਦਗੀ ਦਾ ਪੋਸਟਰ ਅਜਲਾਂ ਚੱਲੇ ਆ ਜੀ ਤੁਹਾਨੂੰ ਇਹੀ ਕਹਿਣਾ ਚਾਹਨੀ ਆ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਐਮਪੀ ਬਣਿਆ ਉਹਨਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਰਾਜਾ ਵੜਿੰਗ ਜੀ ਨੂੰ ਤੇ ਹੁਣ ਤੱਕ ਲੁਧਿਆਣੇ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ ਸਾਰੇ ਵਪਾਰੀ ਕਹਿ ਲੋ ਸਾਰੇ ਪਿੰਡਾਂ ਵਾਲੇ ਕਹਿ ਰੋ ਪਿੰਡਾਂ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪਿੰਡਾਂ ਵਾਲਿਆਂ ਦੇ ਇਮੋਸ਼ਨਸ ਦੇ ਨਾਲ ਖੇਲ ਕੇ ਉਹਨਾਂ ਨੇ ਇੱਕ ਇੱਕ ਵੋਟ ਮੰਗੀ ਵੋਟ ਕਿੱਦਾਂ ਮਿਲਦੀ ਐ ਲੋਕਾਂ ਦੀ ਬੇਸਿਕ ਨੀਡਸ ਪੂਰੀ ਕਰਨ ਦੇ ਵਾਅਦੇ ਲੈ ਕੇ ਔਰ ਉਹਨਾਂ ਦੇ ਉਹ ਜਨਤਾ ਦੇ ਵਿੱਚ ਇੰਨੇ ਮਹੀਨੇ ਹੋ ਗਏ ਬਿਲਕੁਲ ਨਹੀਂ ਵਿਚਰ ਰਹੇ ਉਹਨ ਵੀ ਮੌਨੇ ਪੋਸਟ ਦੇ ਕੇ ਆਇਓ ਕਿਸੇ ਹੋਰ ਸ਼ਹਿਰ ਦੇ ਵਿੱਚ ਬੈਠੇ ਹੋਏ ਨੇ ਚਾਰ ਕੁਰਸੀਆਂ ਢਾਕੇ ਉਹ ਆਪਣੀਆਂ ਮੀਟਿੰਗਸ ਕਰਕੇ ਔਰ ਪੋਸਟ ਡਾਲ ਰਹੇ ਨੇ ਕਿ ਅਸੀਂ ਕੋਈ ਕੰਮ ਕਰ ਰਹੇ ਹਾਂ ਪਰ ਗਰਾਊਂਡ ਲੈਵਲ ਦੇ ਉੱਤੇ ਦੇਖਿਆ ਜਾਏ ਤਾਂ ਹੁਣ ਤੱਕ ਉਹ ਪਬਲਿਕ ਵਿੱਚ ਬਿਲਕੁਲ ਨਹੀਂ ਉਤਰੇ ਨਾ ਉਹਨਾਂ ਦੀ ਵਾਈਫ ਨਾ ਉਹਨਾਂ ਦੇ ਬੱਚੇ ਨਾ ਉਹ ਖੁਦ ਤੇ ਕਿੱਥੇ ਜਾਏਗਾ ਜਿਹੜੀ ਪਬਲਿਕ ਨੂੰ ਕਹਿਣਾ ਚਾਹੁੰਦੇ ਆ ਕਿ ਹੁਣ ਜਿਹੜੀ ਆਉਣ ਵਾਲੀਆਂ ਵੈਲਸ ਦੀਆਂ ਵੋਟਾਂ ਨੇ ਆਉਣ ਵਾਲੀ 2027 ਹੈ ਇੱਕ ਇੱਕ ਜਾਣਾ ਇਮੋਸ਼ਨਸ ਨੂੰ ਸਾਈਡ ਤੇ ਰੱਖ ਕੇ ਜਦੋਂ ਕੋਈ ਵੋਟ ਮੰਗਾ ਆਂਦਾ ਉਹ ਤੁਹਾਡੇ ਇਮੋਸ਼ਨਸ ਨਾਲ ਖੇਲਦੇ ਨੇ ਕਿ ਅਸੀਂ ਤੁਹਾਨੂੰ ਲੇਡੀਜ਼ ਨੂੰ ਕਿਹਾ ਜਾਂਦੇ ਤੁਹਾਨੂੰ 1000 ਰੁਪਏ ਦੇ ਵੀ ਇਹਨਾਂ ਨੇ ਵੋਟ ਲਗਾਏ ਸੀ ਇੱਥੇ ਆਪਣੇ ਸਮਰਾਲਾ ਚੌਂਕ ਦੇ ਵਿੱਚ ਹੀ ਲਗਾਏ ਸੀ ਉਹ ਵਾਦੇ ਕਿੱਥੇ ਗਏ ਉਹ ਪਿੰਡਾਂ ਦੇ ਵਿੱਚ ਜਾ ਜਾ ਕੇ ਉਹਨਾਂ ਨੇ ਕਿਹਾ ਲੇਡੀਜ਼ ਨੂੰ ਰੋਜ਼ਗਾਰ ਦਿਲਾਇਆ ਜਾਏਗਾ ਜਿਹੜਾ ਯੂਥ ਆਪਣਾ ਨਸ਼ਿਆਂ ਦੇ ਵਿੱਚ ਤੁਮਰਿਆ ਹੈਗਾ ਉਹਨਾਂ ਬਾਰੇ ਕਿਹਾ ਗਿਆ ਹੁਣ ਜਿਹੜਾ ਨਸ਼ਾ ਯੁੱਧ ਨਸ਼ਾ ਵਿਰੁੱਧ ਜਿਹੜੀ ਚਲਾਈ ਗਈ ਹੈ ਸੰਤਾ ਉਹ ਕਿੱਥੇ ਨੇ ਚਾਰ ਕੁਰਸੀਆਂ ਢਾ ਕੇ ਅਗਰ ਤੁਸੀਂ ਕਹੋਗੇ ਕਿ ਅਸੀਂ ਮੀਟਿੰਗ ਕਰ ਰਹੇ ਹੈਗੇ ਆ ਇਹਦੇ ਨਾਲ ਕੋਈ ਜਨਤਾ ਦਾ ਹੱਲ ਨਹੀਂ ਹੋ ਰਿਹਾ ਇਸ ਲਈ ਅਸੀਂ ਇਹ ਕਹਿਣਾ ਚਾਹੁੰਦੇ ਆ ਰਾਜਾ ਵੜਿੰਗ ਜੀ ਕਿੱਥੇ ਗਾਇਬ ਹੋ ਅੱਜ ਅਸੀਂ ਤੁਹਾਡੇ ਪੋਸਟਰ ਲਗਾ ਰਹੇ ਆ ਸਾਨੂੰ ਆਓ ਮਿਲੋ ਅਗਰ ਕਿਸੇ ਕਿਸੇ ਨੂੰ ਹੀ ਉਹਨਾਂ ਦਾ ਪਤਾ ਲੱਗਦਾ ਹੈ ਤੇ ਸਾਨੂੰ ਜ਼ਰੂਰ ਆ ਕੇ ਦੱਸੋ